ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਇਹ ਸਾਡੇ ਸੀਨੀਅਰ ਪੱਤਰਕਾਰ ਭੁਪਿੰਦਰ ਜੀ। ਭੁਪਿੰਦਰ ਜੀ, ਮੈਂ ਆਪਣੇ ਵਿਊਅਰਸ ਨੂੰ ਇਹ ਦੱਸਣਾ ਚਾਹੁੰਦਾ ਕਿ ਪੱਤਰਕਾਰੀ ਦੇ ਵਿੱਚ ਤੁਸੀਂ ਆਪਣੀ ਆਲਮੋਸਟ ਤੁਹਾਡੀ ਅਪਰੋਕਸੀਮੇਟਲੀ 65 ਤੋਂ 70 ਸਾਲ ਦੀ ਮੇਰਾ ਖਿਆਲ ਏਜ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
65 ਤੋਂ 70 ਸਾਲ ਦੀ ਏਜ ਦੇ ਵਿੱਚ ਤੁਸੀਂ ਮੋਰ ਓਵਰ ਟਾਈਮ ਜਿਹੜਾ ਹੈਗਾ ਪੱਤਰਕਾਰੀ ਚ ਗੁਜ਼ਾਰਿਆ ਹੈ। ਔਰ ਵੱਡੇ ਵੱਡੇ ਜਿਹੜੇ ਇਸ ਟਾਈਮ ਜਿਹੜੇ ਜਿਵੇਂ ਮੰਨ ਲਓ ਕਹਿ ਲਓ ਪੰਜਾਬ ਕੇਸਰੀ ਜਾਂ ਹੋਰ ਵੱਡੇ ਅਦਾਰੇ ਜਿਹੜੇ ਜਿਨ੍ਹਾਂ 'ਚ ਤੁਸੀਂ ਆਪਣਾ ਸੇਵਾਵਾਂ ਦਿੱਤੀਆਂ ਨੇ, ਉਹਨਾਂ ਸੇਵਾਵਾਂ ਦੇ ਵਿੱਚ ਜਿਹੜਾ ਪੱਤਰਕਾਰੀ ਹੈ ਜਿਹੜੀ ਤੁਸੀਂ ਇੰਨੇ ਸਾਲਾਂ ਦੀ ਕੀਤੀ ਹੈ, ਉਸ ਪੱਤਰਕਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਨਾਲ ਮੈਨੂੰ ਥੋੜਾ ਜਿਹਾ ਇਹ ਦੱਸੋ ਵੀ ਇਹ ਪੱਤਰਕਾਰੀ ਦਾ ਜਿਹੜਾ ਸਤਰ ਹੈਗਾ, ਜਿਵੇਂ ਕਿ ਦੇਖਿਆ ਜਾ ਰਿਹਾ ਵੀ ਦਿਨ ਬ ਦਿਨ, ਦਿਨ ਬ ਦਿਨ ਪੱਤਰਕਾਰੀ ਦਾ ਸਤਰ ਜਿਹੜਾ ਗਿਰ ਰਿਹਾ ਹੈ ਔਰ ਵੱਡੀ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਪੱਤਰਕਾਰੀ ਦੇ ਉੱਤੇ, ਕਿਹਾ ਜਾਂਦਾ ਹੈ ਕਿ ਪੱਤਰਕਾਰ ਜਿਹੜਾ ਹੈਗਾ ਜਾਂ ਪੱਤਰਕਾਰੀ ਹੈ ਜਾਂ ਜਿਹੜਾ ਮੀਡੀਆ ਹੈਗਾ ਉਹ ਚੌਥਾ ਸਤੰਭ ਹੈ। ਇਸ ਚੌਥੇ ਸਤੰਭ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਪੱਤਰਕਾਰੀ ਦਾ ਜਿਹੜਾ ਇਹ ਲੋਅਰ ਕੈਟਾਗਰੀ 'ਚ ਪਹੁੰਚ ਰਿਹਾ ਹੈ ਇਹ ਸਤਰ, ਇਹ ਕੀ, ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ? ਥੋੜਾ ਮੈਨੂੰ ਇਹਦੇ ਬਾਰੇ ਚਾਨਣਾ ਪਾਓ ਦਰਸ਼ਕਾਂ ਨੂੰ।
ਜੀ, ਤੁਸੀਂ ਬਹੁਤ ਵਧੀਆ ਇਹ ਸਵਾਲ ਚੱਕਿਆ ਵਾ ਪੱਤਰਕਾਰਾਂ ਵਾਸਤੇ। ਪੱਤਰਕਾਰੀ ਮੇਰੀ ਲਾਈਨ, ਮੈਂ ਆਪਣਾ ਤਜਰਬਾ ਤੁਹਾਨੂੰ ਦੱਸ ਦਿੰਦਾ ਵਾ। ਮੇਰਾ ਇਹ ਮਤਲਬ ਫਾਦਰ ਹੋਣਾ ਤੋਂ ਬਾਅਦ, ਫਾਦਰ ਹੋਣਾ ਨੇ 1940 ਦੇ ਵਿੱਚ ਪੱਤਰਕਾਰੀ ਦੇ ਵਿੱਚ ਆਪਣਾ ਅਖਬਾਰ ਕੱਢਿਆ ਸੀਗਾ ਤੇ ਮੈਂ ਪੰਜਾਬ ਕੇਸਰੀ ਹੋਰ ਵੀ ਕਈ ਅਖਬਾਰਾਂ ਦੇ ਵਿੱਚ ਕੀਤਾ ਵਾ ਕੰਮ। ਹਰ ਇੱਕ ਪੱਤਰਕਾਰ ਨੂੰ ਸਾਡਾ ਇੱਕ ਰਲ ਮਿਲ ਕੇ ਹੀ ਚੱਲਣ ਲਈ ਗੇਮ ਆ ਵੀ ਜੇ ਕਹਿ ਦੇ ਵੀ ਪੱਤਰਕਾਰ ਇਕੱਲਾ ਹੀ ਮੈਂ ਕਰ ਲਾਂਗਾ, ਪਰ ਇਕੱਲਾ ਨਹੀਂ ਕੁਝ ਕਰ ਸਕਦਾ। ਜੇ ਚੈਨਲ ਦੇ ਵਿੱਚ ਉਹਨੇ ਨਿਊਜ਼ ਭੇਜਣੀ ਆ, ਜੇ ਉਹਦਾ ਕੋਆਪਰੇਟ ਹੋਏਗਾ ਅੱਗੇ ਦੂਸਰੇ ਚੈਨਲ ਦੂਜੇ ਪੱਤਰਕਾਰਾਂ ਦੇ ਨਾਲ ਹੋਏਗਾ, ਤਾਂ ਹੀ ਉਹ ਖਬਰ ਭੇਜ ਸਕਦਾ ਵਾ। ਖਬਰ ਭੇਜਣੀ ਪੈਂਦੀ ਹੈ, ਲੇਕਿਨ ਉਹਨੂੰ ਕਿੰਨਾ ਉਹਦਾ ਵਿਊ ਮਿਲਣਾ ਚਾਹੀਦਾ ਵਾ, ਓਨਾ ਮਿਲਦਾ ਨਹੀਂ।
ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਮੈਂ ਜਿਹੜੀ ਮੇਨ ਮੁੱਦੇ ਦੀ ਔਰ ਮੇਜਰ ਪੁਆਇੰਟ ਇਹ ਗੱਲ ਕਹਿਣਾ ਚਾਹੁੰਦਾ ਵਾਂ, ਜਿਵੇਂ ਕਿ ਆਪਣੀ ਨਵੀਂ ਸਰਕਾਰ ਬਣੀ ਹੈ, ਭਗਵੰਤ ਸਿੰਘ ਜੀ ਨੇ ਕੱਲ ਸਹੁੰ ਚੁੱਕ ਸਮਾਗਮ ਦੇ ਵਿੱਚ ਸਹੁੰ ਚੱਕ ਲਈ ਹੈ। ਮੈਂ ਇਹ ਜਿਹੜਾ ਸੰਦੇਸ਼ ਮੈਸੇਜ ਹੈ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ ਵਾਂ ਕਿ ਜਿਹੜੇ ਸਾਡੇ ਦੇਸ਼ ਦੇ ਜਾਂ ਪੰਜਾਬ ਦੇ ਪੱਤਰਕਾਰ ਹੈਗੇ ਆ, ਉਹ ਪੱਤਰਕਾਰ ਦਾ ਜਿਹੜਾ ਸਤਰ ਹੈ, ਦੇਖੋ ਇੱਕ ਗੱਲ ਹੈ ਭੁਪਿੰਦਰ ਜੀ, ਮੈਂ ਜੋ ਮੇਰੇ ਆਪਣੇ ਰੁਝਾਵਿਆਂ ਤੋਂ ਬਾਅਦ ਮੈਂ ਟਾਈਮ ਕੱਢ ਕੇ ਐਜ਼ ਅ ਜਰਨਲਿਸਟ ਦੇਖਦਾ ਵਾਂ ਕਿ ਲੋਕ ਜਿਹੜੇ ਪੱਤਰਕਾਰ ਹੈਗੇ ਆ ਉਹ ਬਹੁਤ ਮਿਹਨਤ ਕਰਦੇ ਆ। ਉਹ ਜਿੰਨੀ ਮਿਹਨਤ ਉਹ ਕਰਦੇ ਆ, ਉਹ ਮਿਹਨਤ ਦਾ ਜਿਹੜਾ ਫਲ ਹੈ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿਤੇ ਮਿਲਦਾ ਹੋਏਗਾ। ਮੈਂ ਆਪਣੀ ਲਾਈਫ ਦੇ ਵਿੱਚ, ਮੇਰੀ ਵੀ 50 ਪਲੱਸ ਏਜ ਹੋ ਗਈ ਹੈ, ਉਸ ਲਾਈਫ ਦੇ ਵਿੱਚ ਮੈਂ 30-30 ਸਾਲ, 25-25 ਸਾਲ ਪੱਤਰਕਾਰਾਂ ਨੂੰ ਪੱਤਰਕਾਰੀ ਕਰਦਿਆਂ ਦੇਖਦਿਆਂ ਕਿ ਉਹ ਆਪਣਾ ਛੋਟਾ ਜਿਹਾ ਇੱਕ ਆਪਣਾ ਮਕਾਨ ਨਹੀਂ ਬਣਾ ਸਕੇ।
ਨਹੀਂ ਬਣਾ ਸਕਦੇ।
ਔਰ ਉਹ ਜਿਹੜਾ ਛੋਟਾ ਜਿਹਾ ਇੱਕ ਮਕਾਨ, ਆਪਣੇ ਬੱਚੇ ਪਾਲਣੇ, ਪੜ੍ਹਾਉਣਾ, ਲਿਖਾਉਣਾ, ਸਕੂਲਾਂ ਦੀਆਂ ਫੀਸਾਂ, ਫਿਰ ਵਿਆਹ ਸ਼ਾਦੀਆਂ ਕਰਨੀਆਂ, ਪੈਰਾਂ ਤੇ ਸਟੈਂਡ ਹੋ ਕੇ, ਯਾਨੀ ਇੱਕ ਆਪਣੀ ਇੱਕ ਸਿੰਗਲ ਪੱਤਰਕਾਰੀ ਦੇ ਵਿੱਚੋਂ ਉਹ ਆਪਣਾ ਘਰ ਚਲਾਉਣਾ, ਜਿੰਨੀ ਮਹਿੰਗਾਈ ਹੋ ਚੁੱਕੀ ਹੈ, ਜੋ ਅੱਜ ਦਾ ਟਾਈਮ ਹੈ, ਯੁੱਗ ਚੱਲ ਰਿਹਾ ਹੈ, ਉਸ ਮਹਿੰਗਾਈ ਦੇ ਉੱਤੇ ਉਹ ਪੱਤਰਕਾਰੀ ਦੇ ਵਿੱਚ ਮੈਂ ਨਵੀਂ ਨਵੀਂ ਸਰਕਾਰ ਜਿਹੜੀ ਬਣੀ ਹੈ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਪੱਤਰਕਾਰੀ ਦੇ ਵਿੱਚ ਪੱਤਰਕਾਰੀ ਦਾ ਸਤਰ ਥੋੜਾ ਜਿਹਾ ਉੱਤਾ ਚੱਕ ਕੇ ਕਿ ਪੱਤਰਕਾਰਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਫੈਸਿਲਿਟੀ ਮਿਲੇ, ਭੱਤਾ ਮਿਲੇ, ਤਨਖਾਹ ਮਿਲੇ, ਉਹ ਐਕ੍ਰੈਡੀਟੇਸ਼ਨ ਕਾਰਡ ਜਿਨ੍ਹਾਂ ਨੂੰ ਮਿਲ ਜਾਂਦੇ ਆ, ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲ ਜਾਂਦੀਆਂ।
ਨਹੀਂ ਪੂਰਾ ਕਰ ਸਕਦੇ। ਬਿਲਕੁਲ ਮਿਲਦੀਆਂ ਨੇ।
ਬਾਕੀ ਸਹੂਲਤਾਂ ਜਿਹੜੀਆਂ ਛੋਟੇ ਪੱਤਰਕਾਰ ਆ, ਜਿਹੜੇ ਕਿ ਆਪਣੇ ਜ਼ਮੀਨੀ ਸਤਰ ਤੇ ਕੰਮ ਕਰਦੇ ਆ, ਗਰਾਊਂਡ ਲੈਵਲ ਤੇ ਕੰਮ ਕਰਦੇ, ਜਿਹੜੇ ਕਿ ਕਈ ਫ੍ਰੀਲੈਂਸਰ ਵੀ ਪੱਤਰਕਾਰ ਕੰਮ ਕਰਦੇ ਆ, ਉਹ ਵੱਡੀਆਂ ਵੱਡੀਆਂ ਅਖਬਾਰਾਂ ਨਾਲ, ਵੱਡੇ ਵੱਡੇ ਚੈਨਲਾਂ ਨਾਲ ਜੁੜੇ ਹੁੰਦੇ ਆ, ਉਹ ਜਿਹੜੇ ਆਪਣੀ ਮਿਹਨਤ ਕਰਕੇ ਉਹਨਾਂ ਤੱਕ ਪਹੁੰਚਾਉਂਦੇ ਆ ਤੇ ਨਾਮ ਜਿਹੜਾ ਹੈਗਾ ਉਹ ਵੱਡੇ ਪੱਤਰਕਾਰਾਂ ਦਾ ਜਾਂ ਵੱਡੇ ਚੈਨਲਾਂ ਦਾ ਹੁੰਦਾ ਹੈ।
90% ਫ੍ਰੀ ਕਰਦੇ ਨੇ।
ਇਹਦੇ ਬਾਰੇ ਥੋੜ੍ਹਾ ਥੋੜ੍ਹਾ ਚਾਨਣਾ ਪਾਓ।
ਦੇਖੋ ਬਈ ਜੀ, ਪਿਛਲੀ ਵਾਰ ਪਿਛਲੀਆਂ ਸਰਕਾਰਾਂ ਪੱਤਰਕਾਰਾਂ ਨੂੰ ਇਹ ਨਹੀਂ ਕਿਹਾ ਵੀ ਨਹੀਂ ਸਹੂਲਤਾਂ ਦਿੱਤੀਆਂ ਉਹਨਾਂ ਨੇ। ਸਹੂਲਤਾਂ ਲੈਣ ਵਾਲੇ ਥੋੜ੍ਹੇ ਜਿਹੇ ਲੋਕ ਸੀਗੇ ਕਿਹੜੇ ਵੀ ਸਹੂਲਤਾਂ ਲੈ ਗਏ ਨੇ। ਆਮ ਕਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਹੈਲਪਰ ਸੀਗੇ ਜਾਂ ਉਹਨਾਂ ਦੇ ਨਾਲ ਪੱਤਰਕਾਰੀ ਸਿੱਖਦੇ ਸੀਗੇ, ਉਹ ਉਹੀ ਸਟੇਜ ਦੇ ਉੱਤੇ ਹੀ ਨੇ, ਅੱਜ ਵੀ ਉਹੀ ਸਟੇਜ ਦੇ ਉੱਤੇ ਹੀ ਨੇ। ਮਤਲਬ ਉਹਨਾਂ ਨੇ ਬੈਨੀਫਿਟ ਲਿੱਤਾ ਵਾ, ਹੁਣ ਵੀ ਲੈ ਰਹੇ ਨੇ। ਸਰਕਾਰੀ ਨੌਕਰੀਆਂ, ਸਰਕਾਰੀ ਉਹਨਾਂ ਨੇ ਆਪਣੇ ਕੋਠੀਆਂ ਮਿਲੀਆਂ ਹੋਈਆਂ ਨੇ, ਉਹ ਵੀ ਪੱਤਰਕਾਰੀ ਤੋਂ ਮਿਲੀਆਂ ਹੋਈਆਂ ਨੇ। ਲੇਕਿਨ ਹੁਣ ਐਜ਼ ਏ ਪੱਤਰਕਾਰਾਂ ਨੂੰ ਥੋੜ੍ਹੀ ਜਿਹੀ ਸੰਭਾਵਨਾ ਮਿਲੀ ਆ ਬਈ ਮਤਲਬ ਨਵੀਂ ਸਰਕਾਰ ਬਣੀ ਆ, ਹਰ ਵਰਗ ਦਾ ਇਹ ਧਿਆਨ ਰੱਖਦੀ ਆ ਵੀ ਇਹਨਾਂ ਨੂੰ ਪੱਤਰਕਾਰੀ ਲਾਈਨ ਵਾਲੇ ਬੰਦਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਵਾ। ਹੁਣ ਇਹਨਾਂ ਦਾ ਬਣਦਾ ਵੀ ਆ, ਜੋ ਸਰਕਾਰ ਦੀ ਜੋ ਵੀ ਮੀਡੀਆ ਦੇ ਵਿੱਚ ਜਾਏਗਾ, ਉਹ ਪੱਤਰਕਾਰਾਂ ਦੇ ਥਰੂ ਹੀ ਜਾਣਾ ਵਾ।
ਬਿਲਕੁਲ ਬਿਲਕੁਲ। ਇੱਕ ਗੱਲ ਹੈ ਭੁਪਿੰਦਰ ਜੀ, ਦੇਖੋ ਅੱਜ ਨੋ ਡਾਊਟ ਕਿ ਕਿਹਾ ਜਾਂਦਾ ਹੈ ਕਿ ਵੱਡੇ ਵੱਡੇ ਜਿਹੜੇ ਚੈਨਲ ਹੈਗੇ ਆ, ਜਿਹੜੇ ਕਿ ਨੈਸ਼ਨਲ ਲੈਵਲ ਦੇ ਚੈਨਲ ਹੈ, ਉਹ ਵੀ ਜਿਹੜੇ ਚੈਨਲ ਹੈਗੇ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਬੜੇ ਐਕਟਿਵ ਹੋ ਗਏ ਆ। ਉਹ ਜਿਹੜੇ ਚੈਨਲ ਹੈ ਇੱਕ ਟਾਈਮ ਸਿਰਫ ਜਿਹੜੇ ਕਿ ਨੈਸ਼ਨਲ ਲੈਵਲ ਤੇ ਚੱਲਦੇ ਸੀਗੇ, ਉਹ ਅੱਜ ਸੋਸ਼ਲ ਮੀਡੀਆ ਤੇ, YouTube ਤੇ, Facebook ਤੇ ਉਹ ਸਾਰੇ ਚੈਨਲ ਜਿਹੜੇ ਐਕਟਿਵ ਹੋ ਗਏ ਆ। ਉਹ ਚੈਨਲਾਂ ਨੂੰ ਤਾਂ ਫਿਰ ਵੀ ਹਰ ਜਗ੍ਹਾ ਦੇ ਉੱਤੇ ਬਹੁਤ ਭਰਵਾਂ ਹੁੰਗਾਰਾ ਮਿਲ ਜਾਂਦਾ ਹੈ। ਜਿਹੜੇ ਛੋਟੇ ਜਾਂ ਕਹਿ ਲਓ ਕਿ ਗਿਣੇ ਮਿਣੇ ਜਿਹੜੇ ਚੈਨਲ ਹੈ, ਮੰਨ ਲਓ 8-10 ਚੈਨਲ ਹੈਗੇ ਆ ਗਿਣੇ ਮਿਣੇ ਜਿਹੜੇ ਕਹਿ ਸਕਦੇ ਪੰਜਾਬ ਸਤਰ 'ਤੇ ਜਿਹੜੇ ਵਧੀਆ ਅੱਛਾ ਨਾਮ ਕਮਾ ਰਹੇ ਆ, ਤੇ ਉਹ ਜਿਹੜੇ ਚੈਨਲ ਹੈਗੇ ਆ ਉਹ ਚੈਨਲਾਂ ਨੂੰ ਇੰਨਾ ਜਿਹੜਾ ਭਰਵਾਂ ਹੁੰਗਾਰਾ ਨਹੀਂ ਮਿਲਦਾ। ਉਹ ਸਰਕਾਰ ਵੱਲੋਂ ਵੀ ਜਿਹੜੀਆਂ ਫੈਸਿਲਿਟੀਆਂ ਹੈਗੀਆਂ, ਉਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਪੱਤਰਕਾਰਾਂ ਦੇ ਪੱਤਰਕਾਰ ਉਹਨਾਂ ਚੈਨਲਾਂ ਦੇ ਉੱਤੇ ਜਾਂ ਉਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਹੋ ਟੀਮ ਹੈ, ਗਰੁੱਪ ਹੈ ਜਿਹੜਾ, ਉਹਨਾਂ ਟੀਮ ਨੂੰ ਜਿਹੜੀ ਹੈਗੀ ਹੈ ਸਹੂਲਤ ਜਾਂ ਫੈਸਿਲਿਟੀ ਨਹੀਂ ਮਿਲਦੀ ਕਿ ਜਿਹੜੇ ਪੁਰਾਣੇ ਵੱਡੇ ਘਰਾਂ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਬੱਸਾਂ ਦੇ ਕਿਰਾਏ ਫ੍ਰੀ ਹੈ, ਟ੍ਰੇਨਾਂ ਦੇ ਕਿਰਾਏ ਫ੍ਰੀ ਹੈ, ਉਹ ਨਾਲ ਦੀ ਨਾਲ ਰੈਸਟ ਹਾਊਸ ਫ੍ਰੀ ਹੈ, ਉਹ ਕਿਤੇ ਫੈਮਿਲੀ ਨਾਲ ਬਾਹਰ ਅੰਦਰ ਜਾਣਾ ਉਹ ਵੀ ਜਾ ਸਕਦੇ ਆ, ਫੋਰਨ 'ਚ ਜਾਂਦੇ ਆ, ਉਹਨਾਂ ਦੇ ਕਾਰਡ ਬਣੇ ਹੋਏ ਆ।
ਗਰੁੱਪ ਹੈ। ਬਾਹਰ ਅੰਦਰ ਵੀ ਜਾ ਸਕਦੇ ਫੋਰਨ 'ਚ ਵੀ ਜਾਂਦੇ ਨੇ।
ਈਵਨ ਇੱਥੇ ਤੱਕ ਕਿ ਜਿਹੜੇ ਥੱਲੜੇ ਲੈਵਲ ਦੇ ਛੋਟੇ ਪੱਤਰਕਾਰ ਹੈਗੇ ਆ, ਉਹ ਪੱਤਰਕਾਰਾਂ ਦਾ ਇੱਕ ਪੀਲਾ ਕਾਰਡ ਵੀ ਬਣਾਉਣਾ ਹੁੰਦਾ ਹੈ, ਉਹਦੇ ਵਾਸਤੇ ਵੀ ਬੜੀਆਂ ਉਹ ਵੀ ਉਲਝਣਾ ਹੈ ਵੀ ਸਰਕਾਰ ਦਾ ਜਿਹੜਾ ਹੈਗਾ ਜੀ ਨਿਯਮ ਨਹੀਂ ਹੈਗਾ, ਤੁਸੀਂ ਉੱਥੋਂ ਲਿਖਾ ਕੇ ਲੈ ਕੇ ਆਓ, ਤੁਸੀਂ ਇੱਧਰੋਂ ਲਿਖਾ ਕੇ ਲੈ ਕੇ ਆਓ।
ਉਹ ਵੀ ਨਹੀਂ ਬਣਾ ਕੇ ਦਿੰਦੇ, ਨਹੀਂ ਬਣਾ ਕੇ
ਇਹ ਮੈਂ ਜਿਹੜੀ ਗੱਲ ਇਹ ਕਹਿ ਰਿਹਾ ਵਾਂ, ਇਹ ਥੱਲੜੇ ਲੈਵਲ ਦੇ ਜਿਹੜੇ ਪੱਤਰਕਾਰ ਆ, ਮੈਂ ਸਮਝਦਾ ਕਿ ਸਰਕਾਰ ਨੂੰ ਉਹਨਾਂ ਵਾਸਤੇ ਸੋਚਣਾ ਚਾਹੀਦਾ ਕੁਛ ਨਾ ਕੁਛ। ਦੇਖੋ ਉਹਨਾਂ ਦਾ ਜਿਹੜਾ ਸਤਰ ਹੈ, ਉਹ ਸਤਰ ਇੰਨਾ ਕੁ ਨੀਚੇ ਹੈ ਕਿ ਲੋਕਾਂ, ਮੈਂ ਕਈ ਪੱਤਰਕਾਰ ਦੇਖੋ, ਜਿਹੜੇ ਸਾਡੀ ਟੀਮ ਦੇ ਵੀ ਕਈ ਪੱਤਰਕਾਰ ਜੁੜੇ ਹੋਏ ਆ, ਮੈਂ ਉਹਨਾਂ ਦੇ ਘਰੇ ਜਾ ਕੇ ਦੇਖ ਕੇ ਆਇਆ ਵੀ ਕਿਸੇ ਕੋਲ ਵਿਚਾਰੇ ਕੋਲ ਰੋਟੀ ਪਾਣੀ ਦਾ ਸਾਧਨ ਕਿਵੇਂ ਹੈ। ਦੇਖੋ, ਮੈਂ ਵੀ ਸਮਝਦਾ ਵਾਂ, ਉਹ ਜਿਹੜੇ ਪੱਤਰਕਾਰ ਹੈਗੇ ਆ, ਉਹ ਆਪਣਾ ਰੁਝੇਵਾਂ ਕੋਈ ਹੋਰ ਨਾਲ ਕੋਈ ਬੰਦਾ ਸੋਚੇ ਤਾਂ ਹੀ ਉਹ ਘਰ ਚਲਾ ਸਕਦੇ ਆ। ਅਦਰਵਾਈਜ਼ ਖਾਲੀ ਇਸ ਚੀਜ਼ ਦੇ ਉੱਤੋਂ ਘਰ ਚਲਾਉਣਾ ਉਹਨਾਂ ਲਈ ਬੜਾ ਔਖਾ ਹੈ।
ਬਿਲਕੁਲ ਇੰਪੋਸੀਬਲ ਹੈ ਜੀ, ਬਿਲਕੁਲ ਨਹੀਂ ਚੱਲ ਸਕਦਾ।
ਉਹ ਜਿਹੜੀ ਚੀਜ਼ ਹੈਗੀ ਹੈ, ਦੇਖੋ, ਪੱਤਰਕਾਰ ਤੋਂ ਕੋਈ ਪੱਤਰਕਾਰ ਨੂੰ ਤਾਂ ਕਮਾਈ ਹੈ ਨਹੀਂ। ਪੱਤਰਕਾਰ ਜੇ ਆਪਣੇ ਚੈਨਲ ਲਈ, ਆਪਣੀ ਪੱਤਰਕਾਰਤਾ ਵਾਸਤੇ ਜੇ ਕਿਤੋਂ ਇਸ਼ਤਿਹਾਰ ਮੰਗਦਾ ਹੈ, ਜੇ ਕੋਈ ਐਡ ਮੰਗਦਾ ਹੈ, ਉਹ ਐਡ ਜਿਹੜੀ ਹੈਗੀ ਹੈ ਉਹ ਇੱਕ ਚੈਨਲ ਨੂੰ ਜਾਂ ਪੱਤਰਕਾਰਤਾ ਵਾਸਤੇ ਚਲੀ ਜਾਂਦੀ ਹੈ। ਉਹਨੂੰ ਤਾਂ ਗਿਣੀ ਚੁਣੀ ਸੈਲਰੀ ਮਿਲਦੀ ਹੈ ਜਿਹਦੇ ਨਾਲ ਉਹਨੇ ਘਰ ਚਲਾਉਣਾ ਹੈ। ਮੈਂ ਚਾਹੁੰਦਾ ਵਾਂ ਸਰਕਾਰ ਵੱਲੋਂ, ਸਰਕਾਰ ਨਵੀਂ ਸਰਕਾਰ ਬਣੀ ਹੈ, ਉਹਦੇ ਕੋਲ ਬੇਨਤੀ ਕਰਦੇ ਆ ਕਿ ਉਹ ਸਰਕਾਰ ਨੂੰ ਕੋਈ ਨਾ ਕੋਈ ਜ਼ਰੂਰ ਉਹਨਾਂ ਦੇ ਉੱਤੇ ਹੱਥ ਰੱਖਣਾ ਚਾਹੀਦਾ।
ਦੇਖੋ, ਕਿਹੜੇ ਡੇਲੀ ਅਖਬਾਰ ਨੇ, ਵੱਡੇ ਅਖਬਾਰ ਨੇ, ਇਹਨਾਂ ਨੂੰ ਸਰਕਾਰੀ ਇਸ਼ਤਿਹਾਰ ਮਿਲਦੇ ਨੇ, ਚੈਨਲਾਂ ਨੂੰ ਕੋਈ ਇਸ਼ਤਿਹਾਰ ਨਹੀਂ ਦੇ ਰਹੇ। ਚੈਨਲ ਕਿੱਥੋਂ ਚੱਲਣਗੇ? ਚੈਨਲ ਨਹੀਂ ਇਹਨਾਂ ਤੇ ਡਿਪੈਂਡ ਚੱਲਣਾ। ਜੇ ਉਹਨਾਂ ਨੂੰ ਐਡ ਮਿਲ ਸਕਦੀ ਹੈ ਤਾਂ ਇਹਨਾਂ ਨੂੰ ਕਿਉਂ ਨਹੀਂ ਐਡ ਮਿਲਦੀ? ਪੱਤਰਕਾਰ ਇਹਨਾਂ ਦੇ ਕੋਲ ਵੀ ਜ਼ਿਆਦਾ ਨੇ। ਇਹ ਨਹੀਂ ਕਿ ਵੀ ਉਹਨਾਂ ਕੋਲ ਪੱਤਰਕਾਰੀ ਹੈ, ਅਖਬਾਰੀ ਲਾਈਨ 'ਚ ਵੀ ਪੱਤਰਕਾਰ ਹੈ ਤੇ ਇਹਨਾਂ ਦੇ ਸੈਪਰੇਟ ਨੇ। ਇਹਨਾਂ ਨੂੰ ਕੰਮ ਸਭਕਾ ਖਬਰ ਲੈਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕਈ ਥਾਂ ਤੇ ਲੜਾਈ ਝਗੜੇ ਵੀ ਹੁੰਦੇ ਨੇ। ਪੱਤਰਕਾਰ ਨੂੰ ਫਿਰ ਵੀ ਖਬਰ ਲੈ ਕੇ ਆਉਣੀ ਪੈਂਦੀ ਹੈ। ਜੋ ਅਖਬਾਰ ਦੇ ਮਾਲਕ ਨੇ ਇਹ ਪੁੱਛਣਾ ਵਾ ਇਹ ਖਬਰ ਮਿਸ ਕਿਉਂ ਹੋਈ, ਉਹਦਾ ਮਿਸ ਹੋਣ ਤੱਕ ਦਾ ਮਤਲਬ ਹੁੰਦਾ ਵਾ। ਜੇ ਮਿਸ ਹੋ ਗਈ ਤਾਂ ਉਹ ਕਹਿੰਦੇ ਵੀ ਇਹ ਤੂੰ ਕੰਮ ਨਹੀਂ ਕਰਦਾ।
ਤੂੰ ਕੰਮ ਨਹੀਂ ਕਰ ਸਕਦਾ, ਤੇਰੀ ਪੱਤਰਕਾਰੀ ਵਧੀਆ ਨਹੀਂ ਹੈਗੀ।
ਪੱਤਰਕਾਰੀ ਤੇਰੀ ਵਧੀਆ ਨਹੀਂ।
ਤੇਰੀ ਵਧੀਆ ਨਹੀਂ ਹੈਗੀ, ਜਾਂ ਪੱਤਰਕਾਰ ਨੂੰ ਕਹਿ ਦਿੰਦੇ ਕਿ ਭਾਈ ਤੇਰੂ ਆਪਣੀ ਨੌਕਰੀ ਦਾ ਇੰਤਜ਼ਾਮ ਕਰ ਲੈ ਜਾਂ ਉਹ ਹੋਰ ਤੂੰ ਆਪਣਾ ਲੱਭ ਲੈ ਆਪਣਾ ਟਿਕਾਣਾ।
ਪੱਤਰਕਾਰੀ ਲਾਈਨ ਦੇ ਵਿੱਚ ਇਹੀ ਹੈ ਜੀ, ਜੇ ਤਾਂ ਤੁਸੀਂ ਬਿਲਕੁਲ ਇੱਕ ਸੱਚਾਈ ਦੇ ਉੱਤੇ ਆਪਣੀ ਸੇਫਟੀ ਕਰਕੇ, ਪੱਤਰਕਾਰ ਦੇ ਇੱਕ ਖਬਰ ਲਿਖਣ ਦਾ ਮਤਲਬ ਨਹੀਂਗਾ, ਜੇ ਖਬਰ ਲਿਖ ਕੇ ਤੁਸੀਂ ਆਪਣੀ ਸੇਫਟੀ ਨਹੀਂ ਕਰ ਸਕਦੇ ਤਾਂ ਮੇਰਾ ਖਿਆਲ ਹੈ ਪੱਤਰਕਾਰੀ ਦਾ ਕੋਈ ਫਾਇਦਾ ਨਹੀਂਗਾ।
ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਗੱਲ।
ਆਪਣੀ ਸੇਫਟੀ ਕਰੋ, ਸੇਫਟੀ ਕਰਕੇ ਵਧੀਆ ਤਰੀਕੇ ਨਾਲ ਲਿਖੋ ਤੇ ਸੱਚਾਈ ਦੇ ਉੱਤੇ ਚੱਲੋ।
ਦੇਖੋ, ਜਿਹੜੀ ਪੱਤਰਕਾਰੀ ਦਾ is equal to ਮੀਨ ਹੀ ਸੱਚਾਈ ਹੈ। ਪੱਤਰਕਾਰ ਦਾ ਇੱਕ ਨਿਯਮ, ਪੱਤਰਕਾਰ ਦੀ ਜਿਹੜੀ ਪੱਤਰਕਾਰਤਾ ਹੈ, ਉਹ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਲੋਕਾਂ ਦੀ ਆਵਾਜ਼ ਬਣੋ। ਤੁਸੀਂ ਲੋਕਾਂ ਦੀਆਂ ਜਿਹੜੇ ਕੋਈ ਰੁਝੇਵੇਂ, ਲੋਕਾਂ ਦੇ ਕੋਈ ਦਿੱਕਤ ਪਰੇਸ਼ਾਨੀਆਂ ਹੈਗੀਆਂ, ਜਿਹੜੀਆਂ ਆਪਾਂ ਮੀਡੀਆ 'ਚ ਪੱਤਰਕਾਰਤਾ ਤੱਕ ਜਿਹੜੇ ਪੱਤਰਕਾਰ ਪਹੁੰਚਾਉਂਦੇ ਆ, ਵੀ ਉਹ ਸਰਕਾਰ ਦੇ ਅੱਗੇ ਪਹੁੰਚਾਉਣ ਦਾ ਮਤਲਬ ਲੋਕਾਂ ਦੀ ਆਵਾਜ਼ ਬਣਦੇ ਆ ਉਹ।
ਆਵਾਜ਼ ਬਣਨੀ ਚਾਹੀਦੀ ਹੈ, ਬਿਲਕੁਲ।
ਆਵਾਜ਼ ਬਣਦੇ ਆ ਔਰ ਹਾਂ, ਆਵਾਜ਼ ਤਾਂ ਹੀ ਬਣੂਗੀ ਜੇ ਉਹਦੇ 'ਚ ਸੱਚਾਈ ਹੋਊਗੀ।
ਆਵਾਜ਼ ਤਾਂ ਹੀ ਬਣਦੀ ਹੈ। ਦੇਖੋ, ਇਹਦੇ ਵਿੱਚ ਆਪਣੇ ਪਬਲਿਕ ਰਿਲੇਸ਼ਨ ਵਾਲਿਆਂ ਦੇ ਥਰੂ ਸਾਰੀ ਨਿਊਜ਼ ਕਿੰਨੀ ਵੀ ਆ ਮੀਡੀਆ ਦੇ ਵਿੱਚ ਜਾਂਦੀ ਆ ਜਾਂ ਪ੍ਰੈਸ ਮੀਡੀਆ ਜਾਂਦੀ ਆ, ਕਿਸ ਤਰ੍ਹਾਂ ਵੀ ਆਉਂਦੀ ਆ, ਸਾਰੀ ਨਿਊਜ਼ ਅੱਗੇ ਜਾਂਦੀ ਹੈ, ਲੇਕਿਨ ਜਾਂਦੀ ਉਹੀ ਹੈ ਜਿਹੜੀ ਲਿਮਟਿਡ ਆ ਉਹਨਾਂ ਦੀ। ਸਾਰੀ ਖਬਰ ਨਹੀਂ ਉਹਨਾਂ ਨੇ ਭੇਜਦੇ। ਵੀ ਉਹਦੇ ਕਰਕੇ ਵੀ ਆਪਾਂ ਨੂੰ ਚਾਹੀਦਾ ਵਾ, ਜੇ ਉਹ ਸਰਕਾਰੀ ਡਿਪਾਰਟਮੈਂਟ ਬੈਠਾ ਵਾ, ਉਹਨੂੰ ਭੇਜਣੀ ਚਾਹੀਦੀ ਹੈ ਸਾਰੀ ਖਬਰ, ਪਤਾ ਲੱਗਿਆ ਵੀ ਹਾਂ ਵੀ ਇਹ ਖਬਰ 'ਚ ਕੀ ਹੋ ਰਿਹਾ, ਕੀ ਨਹੀਂ।
ਬਿਲਕੁਲ। ਇਹ ਭੁਪਿੰਦਰ ਜੀ, ਇੱਕ ਮੈਸੇਜ ਤੁਸੀਂ ਸਰਕਾਰ ਨੂੰ ਕੋਈ ਕੀ ਦੇਣਾ ਚਾਹੁੰਦੇ ਹੋ ਕਿ ਹਾਂ ਵੀ ਸਰਕਾਰ ਨੂੰ ਇਹਨਾਂ ਵਾਸਤੇ ਕੁਝ ਨਾ ਕੁਝ ਹੀਲਾ ਵਸੀਲਾ ਕਰਨਾ ਚਾਹੀਦਾ, ਕੋਈ ਇਹਨਾਂ ਦੇ ਵਾਸਤੇ ਕੋਈ ਇਸ ਤਰ੍ਹਾਂ ਦਾ ਸਟੈਪ ਚੱਕਿਆ ਜਾਵੇ ਕਿ ਜਿਹਦੇ ਨਾਲ ਇਹਨਾਂ ਦਾ ਕੋਈ ਘਰ ਜਿਹੜਾ ਹੈਗਾ ਦਾਰੋਮਦਾਰ, ਕੋਈ ਸਰਕਾਰੀ ਥੋੜ੍ਹੀਆਂ ਫੈਸਿਲਿਟੀਆਂ ਮਿਲ ਜਾਣ। ਬਾਕੀ ਦੇਖੋ, ਜਿਹੜੇ ਚੈਨਲ ਵਾਲੇ ਆ, ਪੱਤਰਕਾਰਤਾ ਵਾਲੇ ਆ, ਉਹ ਜਿੰਨਾ ਕੁ ਇਹਨਾਂ ਦਾ ਖਰਚਾ ਪਾਣੀ ਦਿੰਦੇ ਆ ਉਹ ਤਾਂ ਦਿੰਦੇ ਹੀ ਨੇ, ਬਟ ਉਹਦੇ ਨਾਲ ਘਰ ਚਲਾਉਣੇ ਬੜੇ ਔਖੇ ਆ, ਕਿਉਂਕਿ ਉਹਨਾਂ ਚੈਨਲਾਂ ਦੇ ਕੋਲ ਵੀ ਕੋਈ ਸਰਕਾਰੀ ਐਡ ਨਹੀਂ ਆਉਂਦੀ, ਉਹ ਸਰਕਾਰ ਆ ਉਹ ਉਹਨਾਂ ਦੇ ਕੋਲ ਕੋਈ ਇਸ ਤਰ੍ਹਾਂ ਦੀ ਐਡ ਨਹੀਂ ਆਉਂਦੀ, ਕਮਰਸ਼ੀਅਲ ਐਡ ਨਹੀਂ ਆਉਂਦੀ ਜ਼ਿਆਦਾ ਕਿ ਜਿਹਦੇ ਨਾਲ ਉਹਨਾਂ ਦੇ ਚੈਨਲ ਆਪਣੀ ਤਨਖਾਹਾਂ ਵਧੀਆ ਦੇਣ।
ਬਿਲਕੁਲ ਬਿਲਕੁਲ ਨਹੀਂ ਆਉਂਦੀ।
ਅਸੀਂ ਦੇਖੋ, ਮੇਰਾ ਇੱਕ ਪਿਛਲੇ ਦਿਨੀ ਇੱਕ ਮੈਨੂੰ ਬੜਾ ਵੱਡਾ ਸਹਿਯੋਗ ਮਿਲਿਆ ਸੀ, ਇੱਕ ਪੰਜਾਬ ਦੇ ਜਰਨਲਿਸਟ ਐਸੋਸੀਏਸ਼ਨ ਬਣਾਈ ਗਈ।
ਉਹਦਾ ਮੈਂ ਵੀ ਮੈਂਬਰ ਸੀਗਾ ਜੀ।
ਹਾਂ, ਤੁਸੀਂ ਵੀ ਮੈਂਬਰ ਸੀਗੇ ਉਹਦੇ। ਤੇ ਸਾਡੇ ਬੜੇ ਪੱਤਰਕਾਰ ਜਿਹੜੇ ਭਰਾ ਸੀ, ਉੱਥੇ ਸਾਰੇ ਸੰਮਿਲਿਤ ਹੋਏ। ਅਸੀਂ ਉਹ ਲੁਧਿਆਣਾ ਕਲੱਬ ਦੇ ਵਿੱਚ ਇੱਕ ਫੰਕਸ਼ਨ ਵੀ ਕੀਤਾ ਸੀ। ਉਹਦੇ ਵਿੱਚ ਮੈਨੂੰ ਉਹਨਾਂ ਨੇ ਇਹ As a president ਜਿਹੜਾ ਬੜਾ ਉਹਨਾਂ ਮੈਨੂੰ ਸਹਿਯੋਗ ਕੀਤਾ ਵੀ ਹਾਂ ਵੀ ਭਾਈ, ਤੁਸੀਂ ਇਹਨਾਂ ਦਾ ਸਤਰ ਜਿਹੜਾ ਹੈਗਾ ਉੱਤੇ ਚੱਕੋ, ਵੀ ਕੁਝ ਇਸ ਤਰ੍ਹਾਂ ਦਾ ਇਹ ਕੋਈ ਜਗ੍ਹਾ ਵੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ, ਇੱਕ ਕਲੱਬ ਵੀ ਬਣਨਾ ਚਾਹੀਦਾ, ਪ੍ਰੈਸ ਕਲੱਬ ਵੀ ਬਣਨਾ ਚਾਹੀਦਾ।
As a president।
ਤੇ ਪਲੱਸ ਦੂਸਰੀ ਗੱਲ ਹੈਗੀ ਹੈ ਵੀ ਜਿਹੜਾ ਇਹਨਾਂ ਦਾ ਸਤਰ ਹੈਗਾ ਪੱਤਰਕਾਰੀ ਦਾ, ਉਹ ਉੱਚਾ ਹੋਣਾ ਚਾਹੀਦਾ ਹੈ, ਉਹਨੂੰ ਉੱਚਾ ਚੱਕੋ। ਔਰ ਮੈਂ ਆਪਣੇ ਵੱਲੋਂ ਵੀ ਸਰਕਾਰ ਨੂੰ ਵੀ ਇਹ ਬੇਨਤੀ ਵੀ ਕਰਦਾ ਵਾਂ ਤੇ ਮੈਂ ਕੋਸ਼ਿਸ਼ ਵੀ ਕਰੂੰਗਾ ਇਹ ਜਿਹੜੀ ਗੱਲ ਹੈਗਾ ਆਪਣੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਜੀ ਦੇ ਅੱਗੇ ਰੱਖਾਂ, ਕਿ ਉਹਨਾਂ ਨੂੰ ਦੱਸਾਂ ਕਿ ਹਾਂ ਵੀ ਭਾਈ, ਗੱਲ ਇਹ ਹੈ, ਇਹਨਾਂ ਦਾ ਕੁਝ ਨਾ ਕੁਝ ਪੱਤਰਕਾਰੀ ਦਾ ਜ਼ਰੂਰ ਸੋਚਣਾ ਚਾਹੀਦਾ।
ਦੇਖੋ ਜੀ, ਪਹਿਲੀਆਂ ਸਰਕਾਰਾਂ ਦੇ ਕੋਲੋਂ ਵਿਸ਼ਵਾਸ ਲੋਕਾਂ ਨੂੰ ਖਤਮ ਹੋ ਚੁੱਕਿਆ ਵਾ।
ਬਿਲਕੁਲ, ਤਾਂ ਹੀ
ਪੱਤਰਕਾਰੀ ਵੀ ਸਾਡੀ ਪਿੱਛੇ ਹੀ ਆ। ਜੇ ਪੱਤਰਕਾਰਾਂ ਵਾਲੇ ਧਿਆਨ ਰੱਖਣਗੇ ਤਾਂ ਮੇਰਾ ਖਿਆਲ ਆ ਵੀ ਅਸੀਂ ਵੀ ਸੋਚਾਂਗੇ ਵੀ ਹਾਂ ਵੀ ਸਾਡੀ ਕੋਈ ਮਾਨਤਾ ਦਿੰਦੇ ਨੇ।
ਹਾਂ ਬਿਲਕੁਲ। ਦੂਸਰੀ ਗੱਲ ਹੈਗੀ ਹੈ ਕਿ ਸਰਕਾਰ ਨੂੰ ਵੀ ਇਹ ਜਿਹੜੀ ਚੀਜ਼ ਹੈਗੀ ਹੈ ਸੋਚਣੀ ਚਾਹੀਦੀ ਹੈ ਪੱਤਰਕਾਰਤਾ ਵਾਸਤੇ, ਪੱਤਰਕਾਰਾਂ ਵਾਸਤੇ। ਔਰ ਆਪਾਂ ਵੀ ਜਿਹੜੀ ਹੈਗੀ ਹੈ ਇਹ ਇਹਨਾਂ ਦੀ ਕੋਈ ਆਪਾਂ ਇਹਨਾਂ ਵਾਸਤੇ ਵੀ ਕੋਈ ਬੀੜਾ ਚੱਕਾਂਗੇ, ਜਿਹੜੀ ਸਾਡੀ ਵੀ ਐਸੋਸੀਏਸ਼ਨ ਹੈਗੀ ਹੈ, ਜਰਨਲਿਸਟ ਐਸੋਸੀਏਸ਼ਨ ਪੰਜਾਬ ਹੈ, ਕਿ ਅਸੀਂ ਉਹ ਪੱਤਰਕਾਰਾਂ ਨੂੰ ਉਹਦੇ ਵਿੱਚ ਅੱਗੇ ਵੀ ਆਪਾਂ ਕਿਹਾ ਸੀ, ਉਹਦੇ ਵਿੱਚ ਆਪਾਂ ਸਹੂਲਤਾਂ ਦੇਵਾਂਗੇ ਕਿ ਲੈ ਵੀ ਭਾਈ, ਜਿਹਦੇ ਕੋਲ ਮਕਾਨ ਨਹੀਂ ਹੈਗਾ ਉਹਨੂੰ ਮਕਾਨ, ਪਲਾਟ ਕਿਸੇ ਲੈਵਲ ਦੇ ਚ, ਚਾਹੇ ਕਿਸ਼ਤਾਂ ਤੇ ਜਾਂ ਕੋਈ ਨਾ ਕੋਈ ਉਹਨਾਂ ਦੀ ਮਦਦ, ਫਾਈਨੈਂਸ਼ੀਅਲ ਮਦਦ, ਜਾਂ ਉਹਦੇ ਬੱਚਿਆਂ ਨੂੰ ਪੜਾਉਣਾ ਜਾਂ ਉਹਦੇ ਬੱਚਿਆਂ ਦੀ ਵਿਆਹ ਸ਼ਾਦੀ ਕਰਨੀ, ਇਹਦੇ ਵਾਸਤੇ।
ਆਪਾਂ ਇਹ ਆਪਣੀ ਐਸੋਸੀਏਸ਼ਨ ਦੇ ਥਰੂ ਨਹੀਂ ਨਾ ਕਰ ਸਕਦੇ, ਕਿੰਨਾ ਕਰ ਲਾਂਗੇ ਆਪਾਂ? ਇਹਦਾ ਸਰਕਾਰ ਨੂੰ ਆਪਣੇ ਸਿਰ ਦੇ ਉੱਤੇ ਹੱਥ ਰੱਖਣਾ ਚਾਹੀਦਾ ਵਾ। ਜੇ ਸਰਕਾਰ ਹੱਥ ਰੱਖੇਗੀ ਤਾਂ ਅਸੀਂ ਵੱਡੇ ਤੋਂ ਵੱਡਾ ਵੀ ਕੰਮ ਕਰ ਸਕਦੇ ਹਾਂ। ਸਾਡੇ ਕੋਲ ਹੋਰ ਵੀ ਉਹ ਪੱਤਰਕਾਰੀ ਲਾਈਨ ਦੇ ਵਿੱਚ ਕਿੰਨਾ ਮਰਜ਼ੀ ਕੰਮ ਕਰਾ ਸਕਦੇ ਨੇ।
ਬਿਲਕੁਲ ਠੀਕ ਗੱਲ ਹੈ। ਚਲੋ, ਇਸੇ ਇਸੇ ਸ਼ਬਦਾਂ ਨਾਲ ਆਪਾਂ ਧੰਨਵਾਦ ਕਰਦੇ ਹਾਂ ਆਪਣੇ ਸਰੋਤਿਆਂ ਦਾ ਵੀ ਤੇ ਸਰਕਾਰ ਦਾ ਵੀ।
ਧੰਨਵਾਦ ਜੀ। ਸ਼ੁਕਰੀਆ।